ਤੁਸੀਂ ਵੀ ਦੋ ਹਜ਼ਾਰ ਛੱਬੀ ਤੋਂ ਪਹਿਲਾਂ ਆਧਾਰ ਕਾਰਡ ਤੇ ਪੈਨ ਕਾਰਡ ਨੂੰ ਜੇਕਰ ਨਹੀਂ ਲਿੰਕ ਕੀਤਾ ਤਾਂ ਤੁਹਾਡੇ ਬਹੁਤ ਸਾਰੇ ਨੁਕਸਾਨ ਹੋਣਗੇ। ਦੀ ਵੀਡੀਓ ਵਿੱਚ ਮੈਂ ਤੁਹਾਨੂੰ ਦੱਸੂਗਾ, ਤੁਸੀਂ ਘਰੇ ਬੈਠੇ ਬੜੇ ਆਰਾਮ ਦੇ ਨਾਲ ਆਪਣੇ ਆਧਾਰ ਕਾਰਡ ਨੂੰ ਪੈਨ ਕਾਰਡ ਦੇ ਨਾਲ ਬੜੇ ਆਰਾਮ ਦੇ ਨਾਲ ਲਿੰਕ ਕਰ ਸਕਦੇ ਆ। ਕਰਨਾ ਹੈ ਸਭ ਤੋਂ ਪਹਿਲਾਂ ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ। ਆਓ ਤੁਹਾਨੂੰ ਆਪਾਂ ਦੱਸਦੇ ਹਾਂ ਵੀਡੀਓ ਦੇ ਵਿੱਚ।
ਜੀ, ਸਭ ਤੋਂ ਪਹਿਲਾਂ ਆਪਾਂ ਆਪਣੇ ਫੋਨ ਦੇ ਗੂਗਲ ਕ੍ਰੋਮ ਦੇ ਵਿੱਚ ਜਾਣਾ, ਉੱਥੇ ਆਪਾਂ ਸਰਚ ਕਰਨਾ ਇਨਕਮ ਟੈਕਸ। ਤੁਸੀਂ ਦੇਖ ਸਕਦੇ ਜਦੋਂ ਆਹ ਵਾਲਾ ਪੇਜ ਖੁੱਲ੍ਹ ਜਾਣਾ, ਪਹਿਲੇ ਲਿਖਿਆ ਜਾਣਾ ਇਨਕਮ ਟੈਕਸ ਡਿਪਾਰਟਮੈਂਟ ਹੋਮ, ਇੱਥੇ ਆਪਾਂ ਕਲਿੱਕ ਕਰਨਾ ਹੈ। ਮਤਲਬ ਕੋਈ ਤੁਹਾਨੂੰ ਡਰਨ ਦੀ ਲੋੜ ਨਹੀਂ, ਸਰਕਾਰ ਦੀ ਗੌਰਮੈਂਟ ਦੀ ਵੈਬਸਾਈਟ ਹੈ, ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੈਗੀ। ਤਾਂ ਆਪਾਂ ਇਹ ਕਰਨਾ, ਆਪਾਂ ਥੱਲੇ ਜਾਣਾ ਹੈ। ਥੱਲੇ ਜਾਣ ਤੋਂ ਬਾਅਦ ਇੱਥੇ ਬਹੁਤ ਸਾਰੀਆਂ ਤੁਸੀਂ ਆਪਸ਼ਨਾਂ ਦੇਖ ਸਕਦੇ ਆ। ਤਾਂ ਤੁਸੀਂ ਕੀ ਕਰਨਾ, ਥੱਲੇ ਆ ਜਾਣਾ ਬਿਲਕੁਲ ਜਿੱਥੇ ਲਿਖਿਆ ਲਿੰਕ ਆਧਾਰ ਲਿਖਿਆ ਹੈ, ਆਪਾਂ ਇਹ ਕਰਨਾ, ਇੱਥੇ ਕਲਿੱਕ ਕਰਨਾ ਹੈ। ਇੱਥੇ ਕਲਿੱਕ ਕਰਨ ਤੋਂ ਬਾਅਦ ਮਾੜੀ ਜਿਹੀ ਪ੍ਰੋਸੈਸਿੰਗ ਲੈਣੀ ਆ। ਤੁਸੀਂ ਕੀ ਕਰਨਾ, ਥੋੜ੍ਹਾ ਜਿਹਾ ਥੱਲੇ ਆ ਜਾਣਾ। ਆਉਣ ਤੋਂ ਬਾਅਦ ਤੁਸੀਂ ਦੇਖ ਸਕਦੇ ਆ ਇੱਥੇ ਲਿਖਿਆ ਹੈ ਐਂਟਰ ਪੈਨ ਨੰਬਰ, ਜਿਹੜਾ ਵੀ ਤੁਹਾਡਾ ਪੈਨ ਕਾਰਡ ਦਾ ਨੰਬਰ ਆ, ਇੱਥੇ ਤੁਸੀਂ ਪੈਨ ਕਾਰਡ ਦਾ ਨੰਬਰ ਭਰ ਦੇਣਾ। ਤਾਂ ਥੱਲੇ ਤੁਸੀਂ ਦੇਖ ਸਕਦੇ ਆ ਐਂਟਰ ਆਧਾਰ ਕਾਰਡ ਨੰਬਰ, ਇੱਥੇ ਤੁਸੀਂ ਆਪਣੇ ਆਧਾਰ ਕਾਰਡ ਦਾ ਨੰਬਰ ਭਰ ਦੇਣਾ। ਭਰਨ ਤੋਂ ਬਾਅਦ ਕੀ ਕਰਨਾ, ਆਪਾਂ ਥੱਲੇ ਇੱਥੇ ਵੈਲਿਡਿਟੀ 'ਤੇ ਕਲਿੱਕ ਕਰਨਾ ਹੈ। ਜਦੋਂ ਕਲਿੱਕ ਕਰਨਾ ਹੈ, ਨੈਕਸਟ ਨੈਕਸਟ ਜੋ ਵੀ ਤੁਹਾਡੇ ਕੋਲ ਮਤਲਬ ਡਾਕੂਮੈਂਟ ਵਗੈਰਾ ਜਿੱਦਾਂ ਜਿੱਦਾਂ ਤੁਸੀਂ ਭਰ ਕੇ ਤਾਂ ਬੜੇ ਆਰਾਮ ਦੇ ਨਾਲ ਇੱਥੋਂ ਲਿੰਕ ਕਰ ਸਕਦੇ ਆ। ਜੇਕਰ ਤੁਹਾਡਾ ਲਿੰਕ ਹੋਇਆ, ਤੁਸੀਂ ਚੈੱਕ ਕਰਨਾ ਹੈ ਵੀ ਮਤਲਬ ਤੁਹਾਡਾ ਲਿੰਕ ਹੈਗਾ ਜਾਂ ਨਹੀਂ ਹੈਗਾ, ਉਹ ਕਿੱਦਾਂ ਚੈੱਕ ਕਰਨਾ, ਉਹਦੇ ਲਈ ਆਪਾਂ ਬੈਕ ਆਉਣਾ ਹੈ। ਬੈਕ ਆਉਣ ਤੋਂ ਬਾਅਦ ਆਪਾਂ ਪਹਿਲੇ ਵਾਲੇ ਪੇਜ 'ਤੇ ਆ ਜਾਣਾ, ਮੇਨ ਪੇਜ 'ਤੇ ਆ ਜਾਣਾ। ਆਉਣ ਤੋਂ ਬਾਅਦ ਤੁਸੀਂ ਦੇਖ ਸਕਦੇ ਇੱਥੇ ਲਿਖਿਆ ਹੈ link status, link Aadhaar status, ਇੱਥੇ ਆਪਾਂ ਕਲਿੱਕ ਕਰਨਾ ਹੈ। ਕਰਨ ਤੋਂ ਬਾਅਦ ਕੀ ਕਰਨਾ, ਇੱਥੇ ਪੈਨ ਕਾਰਡ ਨੰਬਰ ਪਾਉਣਾ, ਆਪਣਾ ਆਧਾਰ ਕਾਰਡ ਪਾਉਣਾ। ਤਾਂ ਤੁਸੀਂ ਇੱਥੋਂ ਚੈੱਕ ਕਰ ਸਕਦੇ ਬੜੇ ਆਰਾਮ ਦੇ ਨਾਲ। ਕਿ ਇਸ ਵੀਡੀਓ ਨੂੰ ਹਰੇਕ ਬੰਦੇ ਤੱਕ ਸ਼ੇਅਰ ਕਰਿਓ, ਕਿਉਂਕਿ ਹਰੇਕ ਬੰਦੇ ਦੇ ਇਹ ਕੰਮ ਆਉਣ ਵਾਲੀ ਵੀਡੀਓ ਆ। ਧੰਨਵਾਦ ਜੀ, ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ।